ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਲਾਰੈਂਸ ਬਿਸ਼ਨੋਈ ਗੈਂਗ ਦਾ ਰਿਕਾਰਡ ਇਕੱਠਾ ਕਰਨ ਫਰੀਦਕੋਟ ਅਦਾਲਤ ਪਹੁੰਚੀ NIA। ਕੇਂਦਰੀ ਜਾਂਚ ਏਜੰਸੀ NIA ਨੇ ਫਰੀਦਕੋਟ ਦੀ ਜ਼ਿਲ੍ਹਾ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਏਜੰਸੀ ਨੇ ਅਦਾਲਤ ਰਿਕਾਰਡ ਨੂੰ ਦਿੱਲੀ ਸਥਿਤ NIA ਦੀ ਵਿਸ਼ੇਸ਼ ਅਦਾਲਤ ਨੂੰ ਤਬਦੀਲ ਕਰਨ ਅਤੇ ਜਾਂਚ ਅਧਿਕਾਰੀ ਕੋਲ ਮੌਜੂਦਾ ਰਿਕਾਰਡ ਅਤੇ ਦਸਤਾਵੇਜ਼ ਏਜੰਸੀ ਨੂੰ ਸੌਂਪਣ ਲਈ ਮੰਗ ਪੱਤਰ ਜਾਰੀ ਕੀਤਾ ਹੈ। ਤੇ ਇਸ ਪਟੀਸ਼ਨ ਦੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਦਿਨੇਸ਼ ਕੁਮਾਰ ਵਧਵਾ ਦੀ ਅਦਾਲਤ ਨੂੰ ਇੱਕ ਹੁਕਮ ਜਾਰੀ ਕੀਤਾ ਹੈ। ਸੂਬਾ ਸਰਕਾਰ ਨੇ ਨੋਟਿਸ ਜਾਰੀ ਕਰਦਿਆਂ ਸੁਣਵਾਈ ਦੀ ਤਰੀਕ 15 ਜਨਵਰੀ ਤੈਅ ਕੀਤੀ ਹੈ। ਏਜੰਸੀ ਮੁਤਾਬਕ ਉਹਨਾਂ ਨੂੰ ਦਿੱਲੀ ਸਥਿਤ NIA ਦੀ ਵਿਸ਼ੇਸ਼ ਅਦਾਲਤ ਵਿੱਚ ਲੰਬਿਤ ਇੱਕ ਹੋਰ ਕੇਸ ਦੀ ਜਾਂਚ ਲਈ ਰਿਕਾਰਡ ਦੀ ਲੋੜ ਹੈ। ਕੋਟਕਪੂਰਾ ਦੇ ਰਹਿਣ ਵਾਲੇ ਡੇਰਾ ਸੱਚਾ ਸੌਦਾ ਸਿਰਸਾ ਦੇ ਪੈਰੋਕਾਰ ਪ੍ਰਦੀਪ ਕੁਮਾਰ ਕਟਾਰੀਆ ਨੂੰ 10 ਨਵੰਬਰ 2022 ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ, ਜਿਸ ਨੂੰ 2015 ਦੇ ਬਰਗਾੜੀ ਬੇਅਦਬੀ ਮਾਮਲੇ ਵਿੱਚ ਪੰਜਾਬ ਪੁਲਿਸ ਦੀ SIT ਨੇ ਚਾਰਜ ਸ਼ੀਟ ਕੀਤਾ ਸੀ। ਪੁਲਿਸ ਜਾਂਚ ਤੋਂ ਪਤਾ ਲੱਗਦਾ ਹੈ ਕਿ ਇਹ ਕਤਲ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਕਰੀਬੀ ਸਾਥੀ ਗੋਲਡੀ ਬਰਾੜ ਨੇ ਕੀਤਾ ਸੀ, ਜਿਸ ਲਈ ਗੈਂਗਸਟਰ ਕਾਲਾ ਜਥੇੜੀ ਨੇ ਸ਼ੂਟਰਾਂ ਮੁਹੱਈਆ ਕਰਵਾਏ ਸੀ। NIA ਨੇ ਜ਼ਿਲ੍ਹਾ ਅਦਾਲਤ ਵਿੱਚ ਦਾਇਰ ਪਟੀਸ਼ਨ ਵਿੱਚ ਦੱਸਿਆ ਹੈ ਕਿ ਡੇਰਾ ਪ੍ਰੇਮੀ ਕਤਲਕਾਂਡ ਦਾ ਮਾਮਲਾ NIA ਕੋਲ ਸਾਲ 2022 ਵਿੱਚ ਦਰਜ ਹੋਏ ਕੇਸ ਨਾਲ ਜੁੜਿਆ ਹੋਇਆ ਹੈ, ਜਿਸ ਦੀ ਸੁਣਵਾਈ ਦਿੱਲੀ ਵਿੱਚ NIA ਦੀ ਵਿਸ਼ੇਸ਼ ਅਦਾਲਤ ਵਿੱਚ ਚੱਲ ਰਹੀ ਹੈ। ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਅਤੇ ਕਾਲਾ ਜਥੇੜੀ ਵੀ NIA case ਵਿੱਚ ਨਾਮਜ਼ਦ ਹਨ। ਡੇਰਾ ਪ੍ਰੇਮੀ ਕਤਲ ਕੇਸ ਵਿੱਚ ਉਹਨਾਂ ਦੀ ਭੂਮਿਕਾ ਦਾ ਖੁਲਾਸਾ ਹੋਇਆ ਹੈ। ਅਜਿਹੇ ਵਿੱਚ ਡੇਰਾ ਪ੍ਰੇਮੀ ਕਤਲੇਆਮ ਨਾਲ ਸੰਬੰਧਿਤ ਇਹ ਦਸਤਾਵੇਜ਼ ਦੀ ਜਾਂਚ ਲਈ ਏਜੰਸੀ ਦੀ ਲੋੜ ਹੈ। ਇਸ ਮਾਮਲੇ ਵਿੱਚ ਵਕੀਲ ਕਰਨਦੀਪ ਸਿੰਘ ਨੇ ਦੱਸਿਆ ਹੈ ਕਿ NIA ਦੀ ਪਟੀਸ਼ਨ ਤੇ ਅਦਾਲਤ ਨੇ ਸੂਬਾ ਸਰਕਾਰ ਅਤੇ ਪੰਜਾਬ ਪੁਲਿਸ ਦੇ ਜਾਂਚ ਅਧਿਕਾਰੀ ਨੂੰ ਨੋਟਿਸ ਜਾਰੀ ਕਰਕੇ ਸੁਣਵਾਈ ਲਈ 15 ਜਨਵਰੀ ਦੀ ਤਰੀਕ ਤੈਅ ਕੀਤੀ ਹੈ।
ਇਹਦੇ ਵਿੱਚ ਇੱਕ 228 ਨੰਬਰ ਮੁਕੱਦਮਾ ਪੀਐਸ ਸਿਟੀ ਕੋਟਕਪੂਰਾ ਦਰਜ ਹੋਇਆ ਸੀ 2022 ਦੇ ਵਿੱਚ। ਇਹਦੇ ਵਿੱਚ ਇੱਕ ਡੇਰਾ ਪ੍ਰੇਮੀ ਪ੍ਰਦੀਪ ਕੁਮਾਰ, ਉਹਨਾਂ ਦੀ ਜਿਹੜੀ ਇੱਕ ਡੈਥ ਹੋ ਗਈ ਸੀ ਇਹਦੇ ਵਿੱਚ, ਤੇ ਉਹਦੇ ਵਿੱਚ NIA ਵੱਲੋਂ ਅੱਜ ਇੱਕ ਐਪਲੀਕੇਸ਼ਨ ਮੂਵ ਕੀਤੀ ਗਈ ਆ। ਸਾਡੇ ਇੱਕ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਸ਼੍ਰੀ ਦਿਨੇਸ਼ ਕੁਮਾਰ ਵਧਵਾ, ਉਹਨਾਂ ਦੀ ਕੋਰਟ 'ਚ ਐਪਲੀਕੇਸ਼ਨ ਲਾਈ ਇਹਨਾਂ ਨੇ, ਤੇ ਉਹਦੇ ਵਿੱਚ ਉਹਨਾਂ ਨੇ ਇੱਕ ਇੱਥੋਂ ਜਿਹੜੇ ਕੇਸ ਦਾ ਸਾਰਾ ਰਿਕਾਰਡ ਉਹ ਦਿੱਲੀ NIA court ਦੇ ਵਿੱਚ ਟ੍ਰਾਂਸਫਰ ਕਰਨ ਦੀ ਉਹਨਾਂ ਨੇ ਮੰਗ ਕੀਤੀ।
ਇਸ ਕੌਣ ਨੇ ਗੋਲਡੀ, ਕਿੰਨੇ ਆਰੋਪੀ ਨੇ, ਟੋਟਲ ਕਿੰਨੇ ਦੋਸ਼ੀ ਨੇ?
ਇਹਦੇ ਵਿੱਚ ਤਕਰੀਬਨ 11 ਮੁਲਜ਼ਮ ਜਿਹੜੇ ਹੈਗੇ ਨੇ ਉਹਦੇ ਵਿੱਚ, ਤੇ ਇਹਦੇ ਵਿੱਚ ਪੁਲਿਸ ਵੱਲੋਂ ਇੱਕ ਦਾਅਵਾ ਕੀਤਾ ਗਿਆ ਵੀ ਇਹ ਜਿਹੜਾ ਡੇਰਾ ਪ੍ਰੇਮੀ ਦੀ ਜਿਹੜਾ ਕਤਲ ਹੋਇਆ, ਉਹਦੇ ਪਿੱਛੇ ਸਤਿੰਦਰਜੀਤ ਗੋਲਡੀ ਬਰਾੜ ਦਾ ਹੱਥ ਹੈ, ਤੇ ਉਹਦੀ ਹਜੇ ਇਹਦੇ ਵਿੱਚ ਅਰੈਸਟ ਨਹੀਂ ਹੋਈ।
ਕੇਸ ਦੀ ਕੀ ਸਟੇਜ ਹੋਣਾ?
ਕੇਸ ਇਹਦੇ ਵਿੱਚ ਪ੍ਰੋਸੀਕਿਊਸ਼ਨ ਐਵੀਡੈਂਸ ਦੇ ਉੱਤੇ ਚੱਲ ਰਿਹਾ। ਕੰਪਲੇਨੈਂਟ ਇਹਦੇ ਵਿੱਚ ਜਿਹੜੀ ਡੇਰਾ ਫਾਲੋਅਰ ਉਹ ਪ੍ਰਦੀਪ ਕੁਮਾਰ, ਉਹਦੀ ਵਾਈਫ ਆ, ਉਹਨਾਂ ਦੀ ਸਟੇਟਮੈਂਟ ਅੱਧੀ ਹੋ ਚੁੱਕੀ ਆ, ਥੋੜ੍ਹੀ ਬਹੁਤ ਉਹਦੀ ਰਹਿੰਦੀ ਹੈ ਜੇ ਕ੍ਰਾਸ ਡੈਫਰ ਹੋਇਆ ਉਹਦਾ।
ਤੇ ਕੋਰਟ ਵੱਲੋਂ ਕਿਸ ਤਰੀਕ ਪਈ ਹੈ ਇਸ ਵਾਰ ਐਪਲੀਕੇਸ਼ਨ ਤੇ NIA?
ਇਸ ਐਪਲੀਕੇਸ਼ਨ ਦੇ ਉੱਤੇ 15 ਤਰੀਕ, 15 ਜਨਵਰੀ ਆਹੀ ਰੱਖੀ ਗਈ ਹੈ ਰਿਪਲਾਈ ਅਤੇ ਕੰਸਲਟੇਸ਼ਨ ਦੇ ਉੱਤੇ।
ਕੌਣ ਆਇਆ ਸੀ NIA ਅਧਿਕਾਰੀ?
NIA ਦੇ ਕੋਈ ਡਿਪਟੀ ਸੁਪਰਡੈਂਟ ਨੇ, ਉਹਨਾਂ ਦੇ ਜਿਹੜੇ ਡਿਪਾਰਟਮੈਂਟ ਦੇ ਨੇ, ਤੇ ਉਹਨਾਂ ਨੇ ਇੱਕ ਦਿੱਲੀ ਇੱਕ ਮੁਕੱਦਮਾ ਦਰਜ ਹੈਗਾ NIA ਦਾ RC 39/2022, ਤਾਂ ਉਹਦੇ ਵਿੱਚ ਦੋ ਮੁਲਜ਼ਮ ਨੇ, ਕਾਲਾ ਜਠੇੜੀ ਨਾਮ ਦਾ ਇੱਕ ਕੋਈ ਅਕਿਊਜ਼ਡ ਉਹਦੇ ਵਿੱਚ, ਇੱਕ ਲਾਰੈਂਸ ਬਿਸ਼ਨੋਈ ਕਹਿ ਰਹੇ ਆ ਉਹ। ਉਹਦੇ ਵਿੱਚੋਂ ਉਹ ਉਸ ਕੇਸ ਦੇ ਨਾਲ ਇਹਨੂੰ ਕਨੈਕਟ ਕਰ ਰਹੇ ਨੇ ਕਿ ਜਿਹੜੇ ਇਸ ਕੇਸ ਦੇ ਵਿੱਚ ਉਹਨਾਂ ਨੇ ਕੋਈ ਜਿਹੜੇ ਅਸਾਂ ਸ਼ੂਟਰ ਭੇਜੇ ਸੀਗੇ, ਸ਼ੂਟਰ ਕਹਿ ਰਹੇ ਉਹਨਾਂ ਨੂੰ ਇਹ ਵੀ ਉਹਨਾਂ ਨੇ ਇਹਦੇ ਵਿੱਚ ਜੁੜਦੇ ਨੇ ਉਹ ਇਸ ਤਰੀਕੇ ਨਾਲ। ਪਰ ਉਹ ਜਿਹੜੇ ਦੋ ਮੁਲਜ਼ਮ ਨੇ ਲਾਰੈਂਸ ਬਿਸ਼ਨੋਈ ਤੇ ਜਾਂ ਕਾਲਾ ਜਠੇੜੀ, ਉਹ ਇਸ ਕੇਸ ਦੇ ਵਿੱਚ ਨੋਮੀਨੇਟ ਹੀ ਨਹੀਂ ਹੋਏ ਹਜੇ ਤੱਕ। ਇਹਨਾਂ ਦਾ ਕੋਈ ਰੋਲ ਹੀ ਨਹੀਂ ਪਾਇਆ ਗਿਆ ਇਸ ਕੇਸ ਦੇ ਵਿੱਚ।